ਕੇਂਦਰ ਸਰਕਾਰ ਦੇ ਪੰਜਾਬ 'ਚ ਚੱਲ ਰਹੇ ਪ੍ਰੋਜੈਕਟਾਂ ਨੂੰ ਲੈ ਕੇ ਜਿੱਥੇ ਪਹਿਲਾਂ ਰੇੜਕਾ ਪੈਂਦਾ, ਕੇਂਦਰੀ ਮੰਤਰੀ nitin gadkari ਦੀ ਚਿੱਠੀ ਆਉਂਦੀ ਹੈ, ਫਿਰ ਮੁੱਖ ਮੰਤਰੀ ਦਾ ਜਵਾਬ ਜਾਂਦਾ ਹੈ ਤੇ ਮੰਤਰੀਆਂ ਦੇ ਜਵਾਬ ਜਾਂਦੇ ਨੇ। ਪਰ ਇਸ ਦੇ ਵਿਚਾਲੇ ਹੁਣ ਹਾਈ ਕੋਰਟ ਤੱਕ ਵੀ ਪਹੁੰਚ ਹੋਈ ਹੈ। N H A I ਦੇ ਅਧਿਕਾਰੀਆਂ ਨੇ ਜਿਹੜੇ ਨੇ ਉਹ ਹਾਈ ਕੋਰਟ ਤੱਕ ਪਹੁੰਚ ਕੀਤੀ ਹੈ, ਜਿਸ ਦਾ ਮਾਮਲੇ ਦੀ ਸੁਣਵਾਈ ਵੀ ਅੱਜ ਹੋਣੀ ਹੈ। ਹੋ ਸਕਦਾ ਇਸ ਬਾਰੇ ਵੀ ਹਦਾਇਤਾਂ ਆਉਣ, ਪਰ ਇੱਥੇ ਗੱਲ ਸੀਮਤ ਨਹੀਂ ਰਹੀ ਹੁਣ ਮੰਤਰੀ ਪੱਧਰ ਤੱਕ, ਗੱਲ ਪਹੁੰਚ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ narendra modi ਤੱਕ। ਹੁਣ ਇੱਕ ਅਠਾਈ ਅਗਸਤ ਨੂੰ ਸਮੀਖਿਆ ਮੀਟਿੰਗ ਹੋਣ ਜਾ ਰਹੀ ਹੈ। ਵੱਡੇ ਅਧਿਕਾਰੀਆਂ ਨੂੰ ਬੁਲਾ ਲਿਆ ਗਿਆ ਉਸ ਮੀਟਿੰਗ ਦੇ ਵਿੱਚ। ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦੀ ਨਜ਼ਰ ਵੀ ਹੈ ਕਿ ਪੰਜਾਬ ਦੇ ਵਿੱਚ ਰੁਕੇ ਹੋਏ ਪ੍ਰੋਜੈਕਟਾਂ, ਖਾਸ ਕਰਕੇ ਕੌਮੀ ਪ੍ਰੋਜੈਕਟ ਜਿਹੜੇ ਨੇ ਸੱਤ ਅੱਠ ਹਜ਼ਾਰਾਂ ਕਰੋੜ ਰੁਪਈਆ ਖਰਚ ਹੋਣਾ ਹੈ। ਜੇਕਰ ਗੁਆਂਢੀ ਸੂਬਿਆਂ 'ਚ, ਚਾਹੇ ਹਰਿਆਣੇ ਦੀ ਗੱਲ ਹੋਵੇ ਜਾਂ ਕਿਸੇ ਰਾਜਸਥਾਨ ਦੀ ਗੱਲ ਹੋਵੇ, ਜੇ ਉੱਥੇ ਪ੍ਰੋਜੈਕਟ ਮੁਕੰਮਲ ਹੋ ਗਏ ਹੈ ਸੀਮਤ ਸਮੇਂ ਦੇ ਅੰਦਰ, ਤਾਂ ਪੰਜਾਬ ਦੇ ਵਿੱਚ ਕੀ ਅੜਿੱਕਾ ਹੈ? ਪੰਜਾਬ ਦੇ ਵਿੱਚ ਕਿਸਾਨਾਂ ਦਾ ਇੱਕ ਰੋਸ ਹੈ, ਇੱਕ ਗਿਲਾ ਹੈ ਕਿ ਸਾਨੂੰ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਭਾਅ ਠੀਕ ਮਿਲ ਗਏ, ਪਰ ਕਈ ਜ਼ਿਲ੍ਹਿਆਂ ਦੇ ਵਿੱਚ ਮੁਆਵਜ਼ੇ ਜ਼ਮੀਨਾਂ ਦੇ ਠੀਕ ਨਹੀਂ ਮਿਲੇ। ਕਿਸਾਨ ਆਪਣੀ ਥਾਂ ਦੇ ਉੱਤੇ ਕੁਰਲਾਉਂਦੇ ਨੇ, ਅਧਿਕਾਰੀ ਕਸੂਤੀ ਸਥਿਤੀ ਦੇ ਵਿੱਚ ਨੇ। ਖਾਸ ਕਰਕੇ ਪੰਜਾਬ ਸਰਕਾਰ ਦੀ ਜਿਹੜੀ ਹੈ ਉਹ ਸਥਿਤੀ ਕਸੂਤੀ ਬਣੀ ਹੋਈ ਹੈ ਕਿ ਹੁਣ ਮਨਾਇਆ ਕਿਵੇਂ ਜਾਵੇ। ਹਾਲਾਂਕਿ ਕਈ ਥਾਵਾਂ ਦੇ ਉੱਤੇ ਕਬਜ਼ੇ ਲੈਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ, ਜ਼ਮੀਨਾਂ ਐਕਵਾਇਰ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਵਿਸਥਾਰ ਨਾਲ ਦੱਸਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਦੋਂ ਨਜ਼ਰ ਪਈ ਹੈ ਤੇ ਹੁਣ ਮੀਟਿੰਗ ਦੇ ਵਿੱਚ ਸਮੀਖਿਆ ਜਿਹੜੀ ਹੋਣੀ ਹੈ ਤੇ ਗੱਲ ਪੁੱਜੀ ਕਿੱਥੇ ਹੈ ਹੁਣ ਤੱਕ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਖਾਸ ਕਰਕੇ ਇਸ ਦਾ ਵੀ ਕਾਫੀ ਜ਼ਮੀਨ ਅਕਵਾਇਰ ਕਰਨ ਦਾ ਰਕਬਾ ਹਾਲੇ ਬਾਕੀ ਪਿਆ ਹੈ। ਪੰਜਾਬ 'ਚ ਅੱਠ ਕੌਮੀ ਪ੍ਰੋਜੈਕਟਾਂ ਦੀ ਸਮੀਖਿਆ ਹੁਣ ਪ੍ਰਧਾਨ ਮੰਤਰੀ ਨੇ ਕਰਨੀ ਹੈ। ਪੰਜਾਬ ਵਿੱਚ ਕੌਮੀ ਮਾਰਗਾਂ ਦੇ ਨਿਰਮਾਣ ਵਿੱਚ ਆ ਰਹੇ ਅੜਿੱਕਿਆਂ ਨੂੰ ਦੂਰ ਕਰਨ ਦੇ ਲਈ ਮੀਟਿੰਗ ਮੰਨੀ ਜਾ ਰਹੀ ਹੈ। ਅਧਿਕਾਰੀਆਂ ਨਾਲ ਸਮੀਖਿਆ ਮੀਟਿੰਗ ਕੀਤੀ ਜਾਣੀ ਹੈ। ਮੀਟਿੰਗ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਸਣੇ ਉਹ ਪ੍ਰੋਜੈਕਟ ਅੱਠ ਸ਼ਾਮਲ ਹੋਣਗੇ ਜਿਹੜੀ ਮੰਤਰੀ ਨੇ ਜ਼ਿਕਰ ਕੀਤਾ ਸੀ। ਕੇਂਦਰੀ ਮੰਤਰੀ nitin gadkari ਨੇ ਰੱਦ ਕਰਨ ਦੀ ਜਿਹੜੀ ਹੈ ਚੇਤਾਵਨੀ ਤੱਕ ਵੀ ਦੇ ਦਿੱਤੀ ਸੀ। ਇਹ ਮੀਟਿੰਗ ਅਠਾਈ ਅਗਸਤ ਨੂੰ ਦਿੱਲੀ ਵਿੱਚ ਹੋਣ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਹੁਣ ਸ਼ੁਰੂ ਹੋ ਗਈਆਂ ਨੇ। ਇਹ ਵੀ ਜਾਣਕਾਰੀ ਹੈ ਕਿ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਕੇਂਦਰ ਸਰਕਾਰ ਦੀ ਮੁੱਖ ਯੋਜਨਾਵਾਂ ਵਿੱਚੋਂ ਇੱਕ ਹੈ, ਜਿਸ ਤੇ ਪ੍ਰਧਾਨ ਮੰਤਰੀ ਮੋਦੀ ਖੁਦ ਨਜ਼ਰ ਰੱਖ ਰਹੇ ਨੇ। ਉਸ ਦੀ ਇੱਕ ਸੰਕੇਤ ਇੱਥੋਂ ਹੀ ਮਿਲ ਗਿਆ ਕਿ ਜਦੋਂ ਅਠਾਈ ਅਗਸਤ ਨੂੰ ਮੀਟਿੰਗ ਦਿੱਲੀ ਦੇ ਵਿੱਚ ਸੱਦ ਲਈ ਗਈ ਹੈ। ਇਹ ਪ੍ਰੋਜੈਕਟ ਦਿੱਲੀ, ਹਰਿਆਣਾ, ਪੰਜਾਬ ਤੇ ਜੰਮੂ ਵਿੱਚੋਂ ਲੰਘਣਾ ਹੈ, ਜਿਸ ਲਈ ਸਭ ਤੋਂ ਵੱਧ ਸਮੱਸਿਆਵਾਂ ਪੰਜਾਬ 'ਚ ਆ ਰਹੀਆਂ ਨੇ। ਇਹ ਪ੍ਰੋਜੈਕਟ ਤਕਰੀਬਨ ਛੇ ਸੌ ਸੱਤਰ ਕਿਲੋਮੀਟਰ ਲੰਮਾ ਹੈ। ਇਸ ਤੇ ਪ੍ਰੋਜੈਕਟ ਤੇ ਬਾਕੀ ਸੂਬਿਆਂ ਵਿੱਚ ਤਾਂ ਕੰਮ ਕਾਫੀ ਤੇਜ਼ੀ ਨਾਲ ਚੱਲ ਰਿਹਾ ਹੈ। ਇਹ ਕੇਂਦਰ ਸਰਕਾਰ ਦੇ ਅਧਿਕਾਰੀ ਪਹਿਲਾਂ ਵੀ ਕਾਫੀ ਵਾਰੀ ਕਹਿ ਚੁੱਕੇ ਨੇ। ਦੇਸ਼ ਦੇ ਕੇਂਦਰੀ ਮੰਤਰੀ nitin gadkari ਨੇ ਵੀ ਇਹ ਗੱਲ ਬੜੀ ਵਾਰੀ ਕਹੀ ਹੈ ਕਿ ਬਾਕੀ ਸੂਬਿਆਂ 'ਚ ਕੰਮ ਮੁਕੰਮਲ ਹੋ ਗਿਆ, ਪਰ ਪੰਜਾਬ 'ਚ ਅੜਿੱਕੇ ਨੇ ਜਿਹੜੇ ਦੂਰ ਕੀਤੇ ਜਾਣੇ ਚਾਹੀਦੇ ਨੇ। ਪਰ ਪੰਜਾਬ ਵਿਚਲੇ ਤਿੰਨ ਸੌ ਛਿਆਨਵੇਂ ਕਿਲੋਮੀਟਰ ਦਾ ਕੰਮ ਜਿਹੜਾ ਵਿੱਚ ਵਿਚਕਾਲੇ ਵਿਚਾਲੇ ਜਿਹੜਾ ਲਟਕਿਆ ਪਿਆ, ਉਸ ਨੂੰ ਹੀ ਮੁਕੰਮਲ ਕਰਾਉਣ ਦੀ ਜਿਹੜੀ ਆ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ ਸਰਕਾਰ। ਇਸ ਸੰਬੰਧੀ ਕੇਂਦਰੀ ਮੰਤਰੀ nitin gadkari ਨੇ ਮੁੱਖ ਮੰਤਰੀ bhagwant mann ਨੂੰ ਚਿੱਠੀ ਲਿਖੀ ਸੀ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਵਿਗੜਨ ਕਾਰਨ ਉਹਨਾਂ ਦੇ ਪ੍ਰੋਜੈਕਟ ਬੰਦ ਹੋ ਰਹੇ ਨੇ, ਇੱਥੇ ਕੋਈ ਕੰਪਨੀ ਕੰਮ ਨਹੀਂ ਕਰਨਾ ਚਾਹੁੰਦੀ। ਪੱਤਰ ਵਿੱਚ ਲਿਖਿਆ ਗਿਆ ਸੀ ਕਿ ਜੇ ਮਾਹੌਲ ਠੀਕ ਨਾ ਹੋਇਆ ਤੇ ਪੰਜਾਬ 'ਚ ਚੱਲ ਰਹੇ ਕੌਮੀ ਹਾਈਵੇ ਦੇ ਅੱਠ ਪ੍ਰੋਜੈਕਟਾਂ ਨੂੰ ਰੱਦ ਕਰ ਦਿੱਤਾ ਜਾਵੇਗਾ। ਇਸ ਪ੍ਰੋਜੈਕਟ ਨੂੰ ਸ਼ੁਰੂ ਹੋਏ ਅੱਠ ਸਾਲ ਹੋ ਗਏ ਨੇ, ਪਰ ਹਾਲੇ ਵੀ ਇਹ ਪ੍ਰੋਜੈਕਟ ਪੂਰੇ ਕਿਉਂ ਨਹੀਂ ਹੋ ਰਹੇ, ਬੋਝ ਖਜ਼ਾਨੇ ਤੇ ਪੈ ਰਿਹਾ। ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ ਤਾਂ ਪੱਚੀ ਕਰੋੜ ਰੁਪਏ ਵਿੱਚ ਮੁਕੰਮਲ ਹੋਣਾ ਸੀ। ਹੁਣ ਅੱਠ ਸਾਲਾਂ ਬਾਅਦ ਇਹ ਪ੍ਰੋਜੈਕਟ ਮਹਿੰਗਾਈ ਵਧਣ ਕਾਰਨ ਪੈਂਤੀ ਹਜ਼ਾਰ ਚਾਰ ਸੌ ਛੇ ਕਰੋੜ ਰੁਪਏ ਦਾ ਹੋ ਗਿਆ। ਸਮੀਖਿਆ ਮੀਟਿੰਗ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਪੰਜਾਬ ਵਿੱਚੋਂ ਲੰਘਣ ਬਾਰੇ ਚਰਚਾ ਹੋਵੇਗੀ, ਜਿਸ ਵਿੱਚ ਜਲੰਧਰ ਵਿੱਚੋਂ ਲੰਘਣ ਵਾਲਾ ਬਹੱਤਰ ਕਿਲੋਮੀਟਰ, ਲੁਧਿਆਣਾ ਵਿੱਚੋਂ ਲਗਭਗ ਚਾਲੀ ਕਿਲੋਮੀਟਰ, ਗੁਰਦਾਸਪੁਰ ਵਿੱਚ ਤਰਤਾਲੀ ਕਿਲੋਮੀਟਰ, ਮਲੇਰਕੋਟਲਾ 'ਚ ਸਤਾਈ ਕਿਲੋਮੀਟਰ, ਸੰਗਰੂਰ 'ਚ ਸੰਤਾਲੀ ਕਿਲੋਮੀਟਰ, ਪਟਿਆਲਾ 'ਚ ਪੰਜ ਕਿਲੋਮੀਟਰ ਤੇ ਕਪੂਰਥਲਾ ਵਿੱਚ ਅਠਾਈ ਕਿਲੋਮੀਟਰ ਵਾਲਾ ਖੇਤਰ ਵੀ ਇਸ ਵਿੱਚ ਸ਼ਾਮਲ ਹੈ। ਇਸ ਸਾਰੇ ਸ਼ਾਮਲ ਵਿੱਚ ਸਿਰਫ ਪਟਿਆਲਾ ਨੂੰ ਛੱਡ ਕੇ ਬਾਕੀ ਸਾਰੀਆਂ ਥਾਵਾਂ ਤੇ ਪੰਜਾਹ ਫੀਸਦੀ ਕੰਮ ਬਕਾਇਆ ਪਿਆ ਹੈ। ਇਸ ਤੋਂ ਇਲਾਵਾ Ludhiana Bathinda highway, Ludhiana Ropar highway project ਤੇ ਅੰਮ੍ਰਿਤਸਰ ਬਠਿੰਡਾ ਹਾਈਵੇ ਪ੍ਰੋਜੈਕਟ ਤੇ ਵੀ ਚਰਚਾ ਕੀਤੀ ਜਾਣੀ ਹੈ। ਇਸ ਦਾ ਕੰਮ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਪੰਜਾਬ 'ਚ ਸਭ ਤੋਂ ਵੱਧ ਕੰਮ ਅਧੂਰਾ ਮੰਨਿਆ ਜਾ ਰਿਹਾ ਹੈ। ਇਸ ਦੇ ਉੱਤੇ ਲਗਾਤਾਰ ਕਵਰੇਜ ਕਰ ਰਹੇ ਨੇ ਸੀਨੀਅਰ ਪੱਤਰਕਾਰ ਗਗਨਦੀਪ ਅਰੋੜਾ, ਜਿਨ੍ਹਾਂ ਦੀ ਰਿਪੋਰਟ ਟ੍ਰਿਬਿਊਨ ਦੇ ਵਿੱਚ ਅਕਸਰ ਇਸ ਮਾਮਲੇ ਦੇ ਵਿੱਚ ਲਗਾਤਾਰ ਛਪ ਰਹੀ ਹੈ। ਹੋਰ ਵੀ ਵੱਖ-ਵੱਖ ਅਦਾਰਿਆਂ ਦੇ ਜ਼ਰੀਏ ਇਸ ਗੱਲ ਨੂੰ ਜਿਹੜਾ ਪਬਲਿਕ ਡੋਮੇਨ 'ਚ ਲਿਆਂਦਾ ਜਾ ਰਿਹਾ ਹੈ। ਦਿੱਲੀ ਕਟੜਾ ਗ੍ਰੀਨਫੀਲਡ ਐਕਸਪ੍ਰੈਸਵੇ ਛੇ ਸੌ ਸੱਤਰ ਕਿਲੋਮੀਟਰ ਦਾ, ਜਿਸ ਵਿੱਚ ਸਭ ਤੋਂ ਵੱਡਾ ਹਿੱਸਾ ਪੰਜਾਬ ਦੇ ਵਿੱਚ ਹੈ। ਪੰਜਾਬ 'ਚ ਇਹ ਐਕਸਪ੍ਰੈਸਵੇ ਤਕਰੀਬਨ ਤਿੰਨ ਸੌ ਛਿਆਨਵੇਂ ਕਿਲੋਮੀਟਰ ਦੇ ਵਿੱਚ ਘਿਰਿਆ ਹੋਇਆ ਹੈ, ਫੈਲਿਆ ਹੋਇਆ ਹੈ। ਇਹ ਲੰਘਣਾ ਹੈ, ਜਿਸ ਵਿੱਚ ਸਿੱਧੇ ਤੌਰ ਤੇ ਦੋ ਸੌ ਸਤਾਨਵੇਂ ਕਿਲੋਮੀਟਰ ਦਿੱਲੀ ਕਟੜਾ ਐਕਸਪ੍ਰੈਸਵੇ ਦਾ ਸਿੱਧਾ ਹਿੱਸਾ ਤੇ ਨੜਿਨਵੇਂ ਕਿਲੋਮੀਟਰ ਇਸ ਨੂੰ ਅੰਮ੍ਰਿਤਸਰ ਤੱਕ ਜੋੜਨ ਦਾ ਸ਼ਾਮਲ ਹੈ। ਇਹ ਪ੍ਰੋਜੈਕਟ ਦਾ ਐਂਟਰੀ ਪੁਆਇੰਟ ਪਾਤੜਾਂ ਵਿੱਚ ਹੋਣਾ ਹੈ। ਇਹ ਕਈ ਪਿੰਡਾਂ ਤੇ ਸ਼ਹਿਰਾਂ ਵਿੱਚ ਨਿਕਲੇਗਾ, ਜਿਸ ਲਈ ਵੱਡੇ ਸ਼ਹਿਰਾਂ ਵਿੱਚ ਐਂਟਰੀ ਤੇ ਐਗਜ਼ਿਟ ਪੁਆਇੰਟ ਵੀ ਬਣਾਏ ਜਾ ਰਹੇ ਨੇ। ਇਸ ਪ੍ਰੋਜੈਕਟ ਦਾ ਪੰਜਾਹ ਫੀਸਦੀ ਕੰਮ ਹਾਲੇ ਬਕਾਇਆ ਪਿਆ। ਇਸ ਸੰਬੰਧੀ ਬਹੁਤ ਸਾਰੀਆਂ ਥਾਵਾਂ ਤੇ ਜ਼ਮੀਨ ਅਕਵਾਇਰ ਹੋ ਗਈ ਹੈ, ਪਰ ਕਿਸਾਨਾਂ ਨੇ ਹਾਲੇ ਕਬਜ਼ਾ ਨਹੀਂ ਛੱਡਿਆ। ਕਿਸਾਨਾਂ ਤੇ ਸਰਕਾਰ ਵਿਚਾਲੇ ਜ਼ਮੀਨ ਅਕਵਾਇਰ ਕਰਨ ਦੇ ਰੇਟ ਨੂੰ ਲੈ ਕੇ ਵਿਵਾਦ ਭਖੇ ਹੋਏ ਨੇ। ਪਟਿਆਲਾ ਵਿੱਚ ਕੰਮ ਪੂਰਾ ਹੋ ਗਿਆ, ਪਰ ਬਾਕੀ ਥਾਵਾਂ ਤੇ ਕਿਸਾਨ ਚਾਹੁੰਦੇ ਨੇ ਕਿ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਜ਼ਮੀਨ ਅਕਵਾਇਰ ਕਰਨ ਲਈ ਬਣੇ ਐਕਟ ਦੇ ਤਹਿਤ ਜ਼ਮੀਨ ਦੀ ਕੀਮਤ ਦਿੱਤੀ ਜਾਵੇ ਤਾਂ ਜੋ ਮੁੜ ਵਸੇਬਾ ਕਰ ਸਕਣ। ਤਾਂ ਹੁਣ ਦੇਖਣਾ ਹੋਵੇਗਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੁਣ ਜਦੋਂ ਨਜ਼ਰ ਬਣਾ ਲਈ ਹੈ, ਖਾਸ ਕਰਕੇ ਕਈ ਡ੍ਰੀਮ ਪ੍ਰੋਜੈਕਟ ਨੇ ਕੇਂਦਰ ਸਰਕਾਰ ਦੇ, ਜੇਕਰ ਉਹ ਸੁਪਨੇ ਪੂਰੇ ਨਹੀਂ ਹੋਣਗੇ ਤਾਂ ਫਿਰ ਉਹ ਪ੍ਰੋਜੈਕਟ ਮੁਕੰਮਲ ਕਿਵੇਂ ਹੋਣਗੇ? ਇਸੇ ਕਰਕੇ ਹੁਣ ਕੇਂਦਰੀ ਮੰਤਰੀ ਨਿਤਿਨ ਗਡਕਰੀ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਪਹਿਲੀ ਮੀਟਿੰਗ ਕਰਨ ਜਾ ਰਹੇ ਨੇ, ਜਦੋਂ ਦਾ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਪ੍ਰੋਜੈਕਟ ਰੋਕੇ ਜਾ ਰਹੇ ਨੇ ਜਾਂ ਫਿਰ ਅੜਿੱਕੇ ਬਣੇ ਬਣ ਰਹੇ ਨੇ। ਇਹਨਾਂ ਅੜਿੱਕਿਆਂ ਨੂੰ ਦੂਰ ਕਰਨ ਦੇ ਲਈ ਹੀ ਪਹਿਲੀ ਕੋਸ਼ਿਸ਼ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇੱਕ ਮੀਟਿੰਗ ਦੇ ਰੂਪ ਵਿੱਚ ਕੀਤੀ ਜਾਣੀ ਹੈ, ਜਿਹੜੀ ਕਿ ਮੀਟਿੰਗ ਦਿੱਲੀ ਦੇ ਵਿੱਚ ਅਠਾਈ ਅਗਸਤ ਨੂੰ ਹੋਣ ਜਾ ਰਹੀ ਹੈ। ਦੇਖਦੇ ਹਾਂ ਕਿ ਇਸ ਮੀਟਿੰਗ ਤੋਂ ਬਾਅਦ, ਸਮੀਖਿਆ ਤੋਂ ਬਾਅਦ, ਸਮੀਖਿਆ ਰਿਪੋਰਟ ਦੇ ਵਿੱਚ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ ਹੈ ਔਰ ਇਸ ਤੋਂ ਬਾਅਦ ਕੀ ਅਗਲਾ ਜਿਹੜੀ ਅਗਲੀ ਮੀਟਿੰਗ ਹੋਏਗੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਇੱਕ ਮੀਟਿੰਗ ਕਰ ਸਕਦੇ ਨੇ ਬੁਲਾ ਕੇ ਦਿੱਲੀ ਦੇ ਵਿੱਚ, ਜਾਂ ਫਿਰ ਪੰਜਾਬ ਦੇ ਵਿੱਚ ਕਿਸੇ ਥਾਂ ਦੇ ਉੱਤੇ ਇੱਕ ਵੱਡੇ ਪੱਧਰ ਦੀ ਮੀਟਿੰਗ ਹੋਰ ਉਲੀਕੀ ਜਾ ਸਕਦੀ ਹੈ, ਜਿਸ ਦੇ ਵਿੱਚ ਇਹਨਾਂ ਸਮੱਸਿਆਵਾਂ ਦਾ ਹੱਲ ਕੱਢਿਆ ਜਾ ਸਕੇ। ਇਹ ਤਮਾਮ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੱਤੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।